ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤਿੰਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਆਸਣਾ ਸਿੰਘਾਸਣਾ ਦੇ ਮਾਲਕ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਸ੍ਰੀ ਦਸਮ ਗ੍ਰੰਥ ਜੀ, ਸ੍ਰੀ ਸਰਬਲੋਕ ਗ੍ਰੰਥ ਜੀ ਮਹਾਰਾਜ। ਸਤਿਗੁਰਾਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਨਮਸਕਾਰ ਹੈ। ਜਿਸ ਬਾਣੀ ਨੂੰ ਪੜ੍ਹ ਕੇ ਸੁਣ ਕੇ ਖਾਲਸਾ ਜੀ ਉਧਾਰ ਹੋਇਆ ਕਰਦਾ ਹੈ। ਜਿਸ ਦਾਤੇ ਦੇ ਨਾਮ ਤੋਂ ਸਾਰਿਆਂ ਦੁੱਖਾਂ ਦਾ ਖਾਲਸਾ ਜੀ ਨਾਸ਼ ਹੋ ਜਾਂਦਾ। ਦੁੱਖ ਭੰਜਨ ਤੇਰਾ ਨਾਮ ਜੀ, ਦੁੱਖ ਭੰਜਨ ਤੇਰਾ ਨਾਮ, ਆਠ ਪਹਿਰ ਆਰਾਧੀਐ ਪੂਰਨ ਸਤਿਗੁਰ ਗਿਆਨ। ਇਹ ਸਤਿਗੁਰੂ ਮਹਾਰਾਜ ਜੀਆਂ ਦਾ ਐਸਾ ਪਾਵਨ ਪਵਿੱਤਰ ਨਾਮ ਹੈ ਖਾਲਸਾ ਜੀ, ਜਿਸ ਨਾਮ ਨੂੰ ਪੜ੍ਹਿਆ ਸੁਣਿਆ ਸਾਰਿਆਂ ਦੁੱਖਾਂ ਦਾ ਭੰਜਨ ਹੋ ਜਾਂਦਾ, ਨਾਸ਼ ਹੋ ਜਾਂਦਾ ਹੈ, ਦੁੱਖ ਕੱਟੇ ਜਾਂਦੇ ਹਨ। ਤੇ ਜਿਨ੍ਹਾਂ ਦੇ ਹਿਰਦੇ ਵਿੱਚ ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦਾ ਸ਼ਬਦ ਖਾਲਸਾ ਜੀ ਪ੍ਰਗਟ ਹੋ ਜਾਂਦਾ ਹੈ, ਉਹਨਾਂ ਦਾ ਹਿਰਦਾ ਵੀ ਐਸਾ ਸੁਹਾਵਾ ਥਾਨ ਬਣ ਜਾਂਦਾ ਹੈ। ਮਹਾਰਾਜ ਕਹਿੰਦੇ, ਜਿਤ ਘਟ ਵਸੈ ਪਾਰ ਬ੍ਰਹਮ ਸੋਈ ਸੁਹਾਵਾ ਥਾਉ, ਜਮ ਕੰਕਰ ਨੇੜ ਨ ਆਵਈ ਰਸਨਾ ਹਰ ਗੁਣ ਗਾਓ। ਤੇ ਆਪਣੀ ਆ ਦਿੱਤੀ ਹੋਈ ਪਰਮੇਸ਼ਰ ਵੱਲੋਂ ਜਿਹੜੀ ਜੀਭਾ ਹੈ, ਰਸਨਾ ਹੈ, ਮਹਾਰਾਜ ਕਹਿੰਦੇ ਰਸਨਾ ਦੇ ਨਾਲ ਉਸ ਦਾਤੇ ਦੇ ਗੁਣ ਗਾਇਆ ਕਰੋ। ਜਿਹੜਾ ਬੰਦਾ ਇਸ ਰਸਨਾ ਦੇ ਨਾਲ ਖਾਲਸਾ ਜੀ ਗੁਣ ਗਾਉਂਦਾ ਹੈ, ਉਹਨਾਂ ਨੂੰ ਫਿਰ ਜਮਕੰਕਰ ਜਿਹੜੇ ਜਮਦੂਤ ਨੇ ਉਹ ਤੰਗ ਨਹੀਂ ਕਰਦੇ, ਉਹਨਾਂ ਨੂੰ ਜਮਾਂ ਦੀ ਮਾਰ ਨਹੀਂ ਪੈਂਦੀ। ਜਿਹੜੀ ਵਾਹਿਗੁਰੂ ਜੀ ਦੇ ਗੁਣ ਗਾਉਂਦੇ ਹਨ, ਅੱਠੇ ਪਹਿਰ ਚਿੱਤ ਮਹਾਰਾਜ ਦੇ ਵਿੱਚ ਜੋੜ ਕੇ ਰੱਖਦੇ, ਸੁਰਤੀ ਬਿਰਤੀ ਵਿੱਚ ਸ਼ਬਦ ਦਾ ਖਿਆਲ ਰੱਖਦੇ, ਧਿਆਨ ਰੱਖਦੇ, ਉਹਨਾਂ ਨੂੰ ਖਾਲਸਾ ਜੀ ਫਿਰ ਜਮ ਨਹੀਂ ਸਤਾਇਆ ਕਰਦੇ। ਕਹਿੰਦੇ ਐਸੀ ਭੈੜੀ ਸ਼ਕਲ ਹੈ, ਏਡਾ ਭਿਆਨਕ ਉਹਨਾਂ ਦਾ ਰੂਪ ਹੈ ਕਿ ਜਿਸ ਵੇਲੇ ਇਹ ਅੱਖਾਂ ਨਾਲ ਉਹਨੂੰ ਤੱਕ ਲਈਦਾ ਨਾ, ਜਦੋਂ ਖਾਲਸਾ ਜੀ ਕਿਸੇ ਦੀ ਮੌਤ ਆਉਂਦੀ ਹੈ ਤੇ ਜਿਨ੍ਹਾਂ ਨੂੰ ਜਮ ਲੈਣ ਵਾਸਤੇ ਆਉਂਦੇ ਆ, ਕਹਿੰਦੇ ਏਡਾ ਵੱਡਾ ਭਿਆਨਕ ਰੂਪ ਹੈ ਕਿ ਜਦੋਂ ਅੱਖਾਂ ਦੇ ਸਾਹਮਣੇ ਆਉਂਦੇ ਆ, ਵੇਖਦਿਆਂ ਸਾਰ ਹੀ ਪ੍ਰਾਣ ਨਿਕਲ ਜਾਂਦੇ ਬੰਦੇ ਦੇ। ਉਹ ਕੁਛ ਨਹੀਂ ਕਹਿੰਦੇ, ਆ ਕੇ ਖੜ੍ਹ ਜਾਂਦੇ ਆ ਤੇ ਉਸੇ ਵੇਲੇ ਖਾਲਸਾ ਜੀ ਜਿਹੜੇ ਪ੍ਰਾਣ ਨੇ ਸਰੀਰ ਨੂੰ ਛੱਡ ਕੇ ਬਾਹਰ ਹੋ ਜਾਂਦੇ। ਏਡਾ ਭਿਆਨਕ ਰੂਪ ਹੈ। ਸਾਨੂੰ ਖਾਲਸਾ ਜੀ ਇਸ ਚੀਜ਼ ਦੀ ਸੋਝੀ ਨਹੀਂ ਹੈ। ਇਸੇ ਕਰਕੇ ਸਾਨੂੰ ਮਹਾਰਾਜ ਕਹਿੰਦੇ ਨੇ, ਭਾਈ ਨਾਮ ਜਪੋ, ਨਾਮ ਦਾ ਆਰਾਧਨ ਕਰੋ, ਪਰਮੇਸ਼ਰ ਅਕਾਲ ਪੁਰਖ ਦੇ ਗੁਣ ਗਾਇਆ ਕਰੋ। ਜਿਸ ਦਾਤੇ ਦੇ ਗੁਣ ਗਾਉਣ ਨਾਲ ਖਾਲਸਾ ਜੀ ਜਮਾਂ ਦੀ ਮਾਰ ਨਹੀਂ ਪੈਂਦੀ, ਜਮਾਂ ਦੀ ਮਾਰ ਤੋਂ ਬਚਾਅ ਹੋ ਜਾਂਦਾ। ਸਤਿਗੁਰੂ ਦੀਨ ਦੁਨੀ ਦੇ ਮਾਲਕ ਸਾਨੂੰ ਸਮਝਾਉਂਦੇ ਨੇ ਕਿ ਪਰਮੇਸ਼ਰ ਅਕਾਲ ਪੁਰਖ ਨੂੰ ਸਿਮਰੋ, ਕਿਉਂਕਿ ਉਹ ਦਿਆਲੂ ਹੈ, ਕਿਰਪਾਲੂ ਹੈ, ਉਹ ਐਸਾ ਸੋਹਣਾ ਦਿਆਲ ਹੈ ਖਾਲਸਾ ਜੀ, ਸਾਰੇ ਜਿਹੜੇ ਸੰਤਾਪ ਨੇ, ਸੋਗ ਨੇ, ਉਹਦਾ ਨਾਮ ਜਪਣ ਨਾਲ ਨੱਠ ਜਾਂਦੇ ਨੇ ਤੇ ਤੱਤੀ ਵਾਹ ਨਾ ਲੱਗਦੀ। ਸਤਿਗੁਰੂ ਫਿਰ ਉਹਨੂੰ ਰੱਖ ਲੈਂਦੇ ਜਿਹੜਾ ਗੁਣ ਗਾਉਂਦਾ। ਭਏ ਕਿਰਪਾਲ ਗੁਸਾਈਆਂ ਨੱਠੇ ਸੋਗ ਸੰਤਾਪ, ਤਤੀ ਵਾਉ ਨਾ ਲੱਗਈ, ਸਤਿਗੁਰ ਰੱਖੇ ਆਪ। ਖਾਲਸਾ ਜੀ, ਜਿਹੜਾ ਸਤਿਗੁਰੂ ਦੀ ਸ਼ਰਨ ਆ ਜਾਂਦਾ ਹੈ, ਉਹਦੀ ਰੱਖਿਆ ਫਿਰ ਮਹਾਰਾਜ ਆਪ ਕਰਦੇ। ਐਸੇ ਸਤਿਗੁਰੂ ਦੀਨ ਦਿਆਲ ਪਾਤਸ਼ਾਹ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਐਸਾ ਘਰ ਹੈ। ਇਸ ਘਰ ਵਿੱਚ ਖਾਲਸਾ ਜੀ ਜੇ ਕਿਸੇ ਨੇ ਨਾਮ ਜਪਿਆ ਹੈ, ਉਹਨੂੰ ਸੁੱਖ ਪ੍ਰਾਪਤ ਹੋਇਆ। ਦੇਖੋ, ਮੁਸਲਮਾਨਾਂ ਦੇ ਵਿੱਚ ਸਾਈਂ ਮੀਆਂ ਮੀਰ ਜੀ ਹੋਏ, ਸ੍ਰੀ ਸੁਖਮਨੀ ਸਾਹਿਬ ਦਾ ਪਾਠ ਖਾਲਸਾ ਜੀ ਨਿਤ ਕਰਿਆ ਕਰਦੇ ਸਨ, ਅਭਿਆਸੀ ਸਨ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਦੇ। ਜਿਹੜੀ ਮਾਤਾ ਕੌਲਾਂ ਜੀ ਹੋਏ ਨੇ ਖਾਲਸਾ ਜੀ, ਉਹ ਵੀ ਸਾਈਂ ਮੀਆਂ ਮੀਰ ਜੀ ਦੇ ਕੋਲ ਸਿੱਖਿਆ ਲੈਂਦੇ ਸਨ, ਪੜ੍ਹਦੇ ਸਨ। ਤੇ ਮਾਤਾ ਜੀ ਨੂੰ ਵੀ ਉਹਨਾਂ ਨੇ ਖਾਲਸਾ ਜੀ ਸ੍ਰੀ ਸੁਖਮਨੀ ਸਾਹਿਬ ਦਾ ਪਾਠ ਕਰਨ ਵਾਸਤੇ ਪ੍ਰੇਰਿਆ ਸੀ। ਜਦੋਂ ਮਾਤਾ ਕੌਲਾਂ ਜੀ ਨੇ ਪੁੱਛਣਾ ਕੀਤਾ ਸੀ ਵੀ ਸਾਈਂ ਜੀ, ਸਾਨੂੰ ਇਹ ਦੱਸੋ, ਕੋਈ ਇਹੋ ਜਿਹਾ ਜਾਪ ਦੱਸੋ, ਕੋਈ ਇਹੋ ਜਿਹਾ ਮੰਤਰ ਦੱਸੋ, ਜਿਸ ਮੰਤਰ ਨੂੰ ਪੜ੍ਹ ਕੇ ਸੁਰਤ ਪਰਮੇਸ਼ਰ ਅੱਲਾ ਦੇ ਨਾਲ ਜੁੜ ਜਾਵੇ, ਜਿਸ ਬਾਣੀ ਨੂੰ ਪੜ੍ਹ ਕੇ ਹਿਰਦੇ ਵਿੱਚ ਠੰਡਕ ਆ ਜਾਵੇ, ਜਿਸ ਬਾਣੀ ਨੂੰ, ਜਿਸ ਮੰਤਰ ਨੂੰ ਜਪ ਕੇ ਜਿਹੜਾ ਅਕਾਲ ਪੁਰਖ ਦਾ ਮੇਲ ਹੋ ਜਾਵੇ। ਉਸ ਵੇਲੇ ਖਾਲਸਾ ਜੀ ਸਾਈਂ ਮੀਆਂ ਮੀਰ ਜੀ ਨੇ ਇਹ ਸ੍ਰੀ ਸੁਖਮਨੀ ਸਾਹਿਬ ਦੀ ਬਾਣੀ ਜਿਹੜੀ ਸੀ ਇਹ ਮਾਤਾ ਜੀ ਨੂੰ ਦਿੱਤੀ ਸੀ ਵੀ ਤੁਸੀਂ ਇਹ ਪੜ੍ਹਿਆ ਕਰੋ। ਤੇ ਮਾਤਾ ਜੀ ਫਿਰ ਖਾਲਸਾ ਜੀ ਨਿਤਾ ਪ੍ਰਤ ਸ੍ਰੀ ਸੁਖਮਨੀ ਸਾਹਿਬ ਦੀ ਬਾਣੀ ਦੇ ਅਭਿਆਸੀ ਰਹੇ। ਸੋ ਆਪਣੇ ਖਾਲਸੇ ਨੂੰ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਸ੍ਰੀ ਸੁਖਮਨੀ ਸਾਹਿਬ ਦੀ ਬਾਣੀ ਦਿੱਤੀ ਹੈ। ਤੇ ਆਪਾਂ ਖਾਲਸਾ ਜੀ ਉਸ ਬਾਣੀ ਨੂੰ ਕਦੇ ਪੜ੍ਹਿਆ? ਜੇ ਪੜ੍ਹਦੇ ਹਾਂ ਤੇ 100-100 ਬਹਾਨੇ ਲਾ ਕੇ ਪੜ੍ਹਦੇ ਹਾਂ। ਜੇ ਅਸੀਂ ਦੋ ਅਸ਼ਟਪਦੀਆਂ ਅੱਜ ਕਰ ਲਈਏ, ਦੋ ਕੱਲ੍ਹ ਕਰ ਲਈਏ, ਜੇ ਪਰਸੋਂ ਕਰ ਲਈਏ। ਖਾਲਸਾ ਜੀ, ਇਹ ਐਸੀ ਪਾਵਨ ਪਵਿੱਤਰ ਬਾਣੀ ਹੈ, ਇਹਦੇ ਪ੍ਰਥਾਏ ਹੁਕਮ ਹੈ ਕਿ ਜਿਹੜਾ ਮਨੁੱਖ ਇਹ ਬਾਣੀ ਦੀਆਂ 24 ਅਸ਼ਟਪਦੀਆਂ ਪੜ੍ਹਦੇ ਆ ਖਾਲਸਾ ਜੀ, ਉਹਦੇ ਜਿਹੜੇ 24,000 ਸਵਾਸੇ ਸਫਲੇ ਹੋ ਜਾਂਦੇ, 24 ਘੰਟੇ ਸਫਲੇ ਹੋ ਜਾਂਦੇ। ਤੇ ਖਾਲਸਾ ਜੀ, ਇਹ ਸਾਰਾ ਮਹਾਰਾਜ ਜੀਆਂ ਦਾ ਬਣਾਇਆ ਹੋਇਆ ਖੇਲ ਹੈ, ਜਿਹਨੂੰ ਆਪਾਂ ਵਿਗਾੜਦੇ ਹਾਂ। ਹਰ ਇੱਕ ਗੁਰਸਿੱਖ ਨੂੰ ਹਦਾਇਤ ਹੈ ਸ੍ਰੀ ਸੁਖਮਨੀ ਸਾਹਿਬ ਦਾ ਇੱਕ ਪਾਠ ਨਿੱਤ ਕਰਨ ਦੀ। ਖਾਲਸਾ ਜੀ, ਸੰਤ ਬਾਬਾ ਨੰਦ ਸਿੰਘ ਸਾਹਿਬ ਜੀ ਹੋਏ ਨੇ ਕਲੇਰਾਂ ਵਾਲੇ ਮਹਾਂਪੁਰਸ਼ ਨਾਨਕਸਰ ਵਾਲੇ, ਉਹਨਾਂ ਦੇ ਕੋਲ ਇੱਕ ਵਾਰ ਕਲਯੁਗ ਆਇਆ। ਤੇ ਕਲਯੁਗ ਨੇ ਆ ਕੇ ਖਾਲਸਾ ਜੀ ਜਦੋਂ ਆਇਆ ਤੇ ਬਾਬਾ ਜੀ ਨੇ ਪੁੱਛਿਆ ਤੇ ਭਾਈ ਤੂੰ ਕੌਣ ਹੈ? ਤੇ ਕਹਿੰਦਾ ਮੈਂ ਕਲਯੁਗ ਹਾਂ। ਤੇ ਜਦੋਂ ਇਹ ਸਾਰੀ ਖੇਡ ਚੱਲੀ, ਉਸ ਵੇਲੇ ਨਾ ਬਾਬਾ ਜੀ ਹੁਣਾਂ ਨੇ ਸ੍ਰੀ ਸੁਖਮਨੀ ਸਾਹਿਬ ਦਾ ਪਾਠ ਆਰੰਭਿਆ ਹੋਇਆ ਸੀ। ਤੇ ਉਹ ਕਹਿੰਦਾ ਕਿ ਇਹ ਤੁਸੀਂ ਸੁਖਮਨੀ ਸਾਹਿਬ ਦਾ ਪਾਠ ਨਾ ਕਰਿਆ ਕਰੋ, ਇਹ ਤੋਂ ਮੈਨੂੰ ਭੈ ਆਉਂਦਾ, ਮੇਰਾ ਜਿਹੜਾ ਪ੍ਰਭਾਵ ਹੈ ਉਸ ਮਨੁੱਖ ਤੇ ਨਹੀਂ ਪੈਂਦਾ ਜਿਹੜਾ ਸੁਖਮਨੀ ਸਾਹਿਬ ਦਾ ਪਾਠ ਕਰਦਾ। ਤੇ ਬਾਬਾ ਜੀ ਕਹਿੰਦੇ ਚੰਗਾ ਭਰਾਵਾ, ਤੂੰ ਆਪੇ ਹੀ ਆਪਣਾ ਇਲਾਜ ਦੱਸ ਗਿਆ, ਅੱਜ ਤੋਂ ਬਾਅਦ ਇੱਥੇ ਨਿਤਾ ਪ੍ਰਤ ਪਾਠ ਹੋਣਗੇ। ਸੋ ਖਾਲਸਾ ਜੀ, ਇਹ ਗੁਰਸਿੱਖ ਨੂੰ ਵੀ ਹਦਾਇਤ ਹੈ, ਸ੍ਰੀ ਸੁਖਮਨੀ ਸਾਹਿਬ ਦਾ ਪਾਠ ਕਰਨ ਦੇ ਨਾਲ ਘਰ ਵਿੱਚ ਰਿੱਧੀਆਂ ਸਿੱਧੀਆਂ ਬਰਕਤਾਂ ਆਉਂਦੀਆਂ। ਸੁਖਮਨੀ ਸਾਹਿਬ ਦਾ ਪਾਠ ਕਰਨ ਨਾਲ ਦੁੱਖ, ਕਲੇਸ਼, ਰੋਗ, ਸੰਤਾਪ, ਝੋਰੇ ਦੂਰ ਹੁੰਦੇ। ਸ੍ਰੀ ਸੁਖਮਨੀ ਸਾਹਿਬ ਦਾ ਪਾਠ ਕਰਨ ਦੇ ਨਾਲ ਸੁਰਤ ਬਿਰਤ ਵਿੱਚ ਵਾਹਿਗੁਰੂ ਜੀ ਦਾ ਪ੍ਰਕਾਸ਼ ਹੁੰਦਾ। ਸ੍ਰੀ ਸੁਖਮਨੀ ਸਾਹਿਬ ਦਾ ਪਾਠ ਕਰਨ ਦੇ ਨਾਲ ਖਾਲਸਾ ਜੀ ਸੋਝੀ ਆਉਂਦੀ ਹੈ।
ਵੀ ਕਿਸ ਚੀਜ਼ ਤੋਂ ਬਚਣਾ ਹੈ, ਕਿਸ ਚੀਜ਼ ਦੇ ਗੁਣ ਗਾਉਣੇ ਨੇ। ਜਿਵੇਂ ਆਪਾਂ ਆਮ ਕਰਕੇ ਖਾਲਸਾ ਜੀ ਜਿਹਦੀ ਮਰਜ਼ੀ ਨਿੰਦਿਆ ਕਰਨ ਲੱਗ ਪੈਂਦੇ ਆ, ਤੇ ਮਹਾਰਾਜ ਕਹਿੰਦੇ ਸੰਤ ਕੀ ਨਿੰਦਾ ਜਿਹੜੀ ਆ ਨਾ, ਉਹ ਕਰਨ ਦੇ ਨਾਲ ਬੰਦੇ ਦੀ ਉਮਰ ਘਟਦੀ ਆ। ਸੰਤ ਦੀ ਨਿੰਦਿਆ ਨਹੀਂ ਕਰਨੀ। ਮਹਾਰਾਜ ਕਹਿੰਦੇ ਹੰਕਾਰੀ ਨਹੀਂ ਬਣਨਾ। ਮਹਾਰਾਜ ਨੇ ਇਸ ਬਾਣੀ ਵਿੱਚ ਦੱਸਣਾ ਕੀਤਾ ਵੀ ਜੋ ਸੰਸਾਰ ਵਿੱਚ ਸੁੱਖ ਹੈ, ਜਿੰਨਾ ਕੁਝ ਵੀ ਹੈ, ਸਾਰਾ ਕੁਝ ਤੈਨੂੰ ਵਾਹਿਗੁਰੂ ਦੇ ਰਿਹਾ। ਸੋ ਇਹ ਪਾਵਨ ਪਵਿੱਤਰ ਬਾਣੀ ਦਾ ਮਹਾਰਾਜ ਜੀਆਂ ਨੇ ਸਾਨੂੰ ਦੱਸਣਾ ਕੀਤਾ ਕਿ ਭਾਈ ਨਿਤਾ ਪ੍ਰਤ ਇਸ ਬਾਣੀ ਨੂੰ ਪੜ੍ਹਿਆ ਕਰੀਏ, ਕਿਉਂਕਿ ਖਾਲਸਾ ਜੀ ਇਹ ਐਸੀ ਪਾਵਨ ਪਵਿੱਤਰ ਧੁਰ ਕੀ ਬਾਣੀ ਹੈ ਜਿਹਨੂੰ ਸਾਰਿਆਂ ਮਹਾਂਪੁਰਸ਼ਾਂ ਨੇ ਜਪਿਆ। ਸ੍ਰੀ ਸੁਖਮਨੀ ਸਾਹਿਬ ਦਾ ਅਭਿਆਸ ਜਿਹੜਾ ਹੈ ਨਾ, ਜਿਹਦੇ ਘਰ ਵਿੱਚ ਹੁੰਦਾ ਹੈ, ਉਹਦੇ ਘਰ ਵਿੱਚੋਂ ਕਦੇ ਰਿਜ਼ਕ ਖਤਮ ਨਹੀਂ ਹੁੰਦਾ। ਇਹ ਖਾਲਸਾ ਜੀ ਵੱਡੀ ਕਲਾ ਹੈ। ਸ੍ਰੀ ਸੁਖਮਨੀ ਸਾਹਿਬ ਦਾ ਪਾਠ ਕਰਨਾ ਚਾਹੀਦਾ, ਆਪਣੇ ਘਰਾਂ ਵਿੱਚ ਨਿਤਾ ਪ੍ਰਤ ਕਰਿਆ ਕਰੋ, ਕਿਉਂਕਿ ਇਹ ਪਾਵਨ ਪਵਿੱਤਰ ਬਾਣੀ ਜਿਹੜੀ ਹੈ ਇਹ ਸੁੱਖ ਦੇਣ ਵਾਲੀ ਹੈ, ਸੁੱਖਾਂ ਦੀ ਦਾਤੀ ਹੈ, ਸੁੱਖਾਂ ਦੀ ਮਣੀ ਹੈ ਖਾਲਸਾ ਜੀ। ਇਸ ਕਰਕੇ ਇਹਦਾ ਸੁਖਮਨੀ ਸਾਹਿਬ ਨਾਮ ਹੈ। ਸੋ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਜੀ ਨੇ ਇਹ ਬਾਣੀ ਖਾਲਸਾ ਜੀ ਇਸ ਕਰਕੇ ਰਚੀ ਕਿਉਂਕਿ ਕਲਯੁਗ ਦੇ ਵਿੱਚ ਕਿਸੇ ਕੋਲੇ ਸਮਾਂ ਨਹੀਂ ਭਗਤੀ ਕਰਨ ਦਾ, ਬੰਦਗੀ ਕਰਨ ਦਾ। ਉਸ ਵੇਲੇ ਮਹਾਰਾਜ ਨੇ ਇਹ ਸੋਚ ਕੇ ਖਾਲਸਾ ਜੀ ਬਣਾਉਣਾ ਕੀਤੀ ਬਾਣੀ ਕਿ ਕਲਯੁਗ ਦੇ ਲੋਕ ਜਿਹੜੇ ਨੇ ਜੇ ਸੁਖਮਨੀ ਸਾਹਿਬ ਦਾ ਇੱਕ ਪਾਠ ਕਰ ਲਿਆ ਕਰਨਗੇ, ਉਹਨਾਂ ਦੇ ਜਿਹੜੇ ਖਾਲਸਾ ਜੀ ਅੱਠੇ ਪਹਿਰ ਸਫਲੇ ਹੋ ਜਾਣਗੇ, 24 ਘੜੀਆਂ, 24 ਘੰਟੇ ਖਾਲਸਾ ਜੀ 24,000 ਸਵਾਸ ਇਹ ਮਹਾਰਾਜ ਕਹਿੰਦੇ ਉਸ ਮਨੁੱਖ ਦੇ ਪੂਰੇ ਹੋ ਜਾਣਗੇ, ਸਫਲ ਹੋ ਜਾਣਗੇ ਜਿਹੜਾ ਸ੍ਰੀ ਸੁਖਮਨੀ ਸਾਹਿਬ ਦਾ ਇੱਕ ਪਾਠ ਕਰੂਗਾ। ਸੋ ਇਹ ਮਹਾਰਾਜ ਦਾ ਹੁਕਮ ਕੀਤਾ ਹੋਇਆ। ਹੁਣ ਵੇਖ ਲਓ, ਜੇ ਆਪਾਂ ਚਾਹੁੰਦੇ ਹਾਂ ਕਿ ਸਾਡੇ 24 ਘੰਟੇ ਸਫਲੇ ਹੋਣ ਤੇ ਸਾਨੂੰ ਇੱਕ ਸੁਖਮਨੀ ਸਾਹਿਬ ਦਾ ਪਾਠ ਤਾਂ ਜ਼ਰੂਰ ਕਰਨਾ ਚਾਹੀਦਾ। ਤੇ ਕਈ ਤੇ ਐਸੇ ਗੁਰਮੁਖ ਨੇ ਖਾਲਸਾ ਜੀ, ਐਸੇ ਗੁਰਸਿੱਖ ਨੇ ਜਿਹੜੇ ਦੋ ਦੋ ਪਾਠ, ਪੰਜ ਪੰਜ ਪਾਠ ਸ੍ਰੀ ਸੁਖਮਨੀ ਸਾਹਿਬ ਦੇ ਕਰਦੇ। ਜਿਵੇਂ ਸੰਤ ਬਾਬਾ ਅਤਰ ਸਿੰਘ ਸਾਹਿਬ ਜੀ ਮਸਤੂਆਣੇ ਵਾਲੇ ਮਹਾਂਪੁਰਸ਼ ਖਾਲਸਾ ਜੀ, ਉਹ 35 ਪਾਠ ਸ੍ਰੀ ਸੁਖਮਨੀ ਸਾਹਿਬ ਦੇ ਕਰਦੇ ਸਨ ਨਿਤਾ ਪ੍ਰਤ। ਤੇ ਇਹ ਮੈਂ ਇਹ ਜਿਹੜੀ ਪੋਸਟ ਸੀਗੀ ਇੰਸਟਾਗ੍ਰਾਮ ਤੇ ਪਾਈ ਸੀਗੀ, ਗਿਆਨੀ ਜੰਗਬੀਰ ਹੁਣੀ ਬੋਲਦੇ ਸੀ, ਤੇ ਉਥੇ ਇੱਕ ਭੈਣ ਨੇ ਜਾਂ ਕੋਈ ਉਹ ਬੰਦਾ ਹੀ ਹੈ ਵਾਹਿਗੁਰੂ ਜਾਣੇ, ਉਹਨੇ ਕਿਹਾ ਕਿ ਇਹ ਕਿਵੇਂ ਹੋ ਸਕਦਾ ਕਿ ਸੁਖਮਨੀ ਸਾਹਿਬ ਦੇ 35 ਪਾਠ ਹੋ ਜਾਣ। ਖਾਲਸਾ ਜੀ, ਮੱਛਰ ਜਿਹੜਾ ਹੈ ਉਹ 7 ਦਿਨ ਜੀਂਦਾ ਹੈ, ਅੱਠਵੇਂ ਦਿਨ ਨਹੀਂ ਜੀਂਦਾ, ਉਹਦੀ 7 ਦਿਨ ਦੀ ਉਮਰ ਹੈ ਬਸ। 7 ਦਿਨਾਂ ਦੇ ਵਿੱਚ ਜਾਂ ਤਾਂ ਉਹਨੂੰ ਕੋਈ ਮਾਰ ਦੇਵੇ, ਨਹੀਂ ਤੇ ਉਹ ਆਪਣੇ ਆਪ ਮਰ ਜਾਂਦਾ। ਹੁਣ ਕੋਈ ਮੱਛਰ ਨੂੰ ਕਵੇ ਵੀ ਭਾਈ ਮੇਰੀ ਉਮਰ ਤੇ 100 ਸਾਲ ਹੋ ਗਈ ਹੈ, ਤੇ ਮੱਛਰ ਨੇ ਅੱਗੋਂ ਹੱਸਣਾ, ਉਹਨੇ ਕਹਿਣਾ ਜਾ ਭਰਾਵਾ ਤੂੰ ਝੂਠ ਮਾਰਨ ਵਾਲਾ ਜਾਂ ਝੂਠਾ ਹੈ, ਏਦਾਂ ਕਿੱਦਾਂ ਹੋ ਸਕਦਾ, ਮੇਰੀ ਉਮਰ 7 ਦਿਨ ਹੈ, ਤੇਰੀ ਕਿੱਦਾਂ ਹੋ ਸਕਦੀ 100 ਸਾਲ। ਮੱਛਰ ਵਾਸਤੇ ਜਿਵੇਂ ਇਹ ਗੱਲ ਹਾਸੋਹੀਣੀ ਹੈ, ਉਵੇਂ ਹੀ ਖਾਲਸਾ ਜੀ ਮਨਮੁੱਖਾਂ ਵਾਸਤੇ ਇਹ ਗੱਲ ਹਾਸੋਹੀਣੀ ਹੈ ਵੀ ਕੋਈ 100 ਪਾਠ ਕਿੱਦਾਂ ਕਰ ਸਕਦਾ, 50 ਪਾਠ ਕਿੱਦਾਂ ਕਰ ਸਕਦਾ। ਜਿਹੜਾ ਗੁਰਸਿੱਖ ਹੈ ਨਾ, ਉਹਨੂੰ ਮਹਾਰਾਜ ਦਾ ਇੱਕ ਹੁਕਮ ਹੈ, ਮਹਾਰਾਜ ਨੇ ਉਹਦੀ ਖਾਲਸਾ ਜੀ ਇੱਕ ਜਿਹੜੀ ਅਵਸਥਾ ਵੀ ਲਿਖੀ ਹੈ ਕਿ ਗੁਰਮੁਖ ਰੋਮ ਰੋਮ ਹਰ ਧਿਆਵੈ। ਜਿਹੜਾ ਗੁਰੂ ਦਾ ਸਿੱਖ ਹੈ ਨਾ, ਗੁਰੂ ਕਾ ਸਿੱਖ ਪੂਰਾ, ਉਹ ਖਾਲਸਾ ਜੀ ਉਹਦੇ ਸਰੀਰ ਉੱਤੇ ਕਰੋੜਾਂ ਰੋਮ ਨੇ।
ਤੇ ਉਹ ਜਿਹੜਾ ਕਰੋੜਾਂ ਰੋਮ ਹੈ ਨਾ, ਉਹ ਜਦੋਂ ਮਨੁੱਖ ਇੱਕ ਵਾਰ ਵਾਹਿਗੁਰੂ ਕਹਿੰਦਾ ਤੇ ਉਹਦੇ ਇੱਕ ਵਾਰ ਕਹਿਣ ਦੇ ਨਾਲ ਕਰੋੜਾਂ ਵਾਰ ਵਾਹਿਗੁਰੂ ਕਿਹਾ ਜਾਂਦਾ। ਉਹਦੇ ਰੋਮ ਗਾਉਂਦੇ ਨੇ, ਸਰੀਰ ਦੇ ਕੇਸ ਗਾਉਂਦੇ ਨੇ। ਇਹ ਮਹਾਰਾਜ ਨੇ ਅਵਸਥਾ ਦੱਸਣਾ ਕੀਤੀ ਹੈ। ਸੋ ਇਸ ਕਰਕੇ ਭਾਈ ਜੇ ਨਹੀਂ ਸੋਝੀ ਗਿਆਨ ਹੁੰਦਾ ਤੇ ਨਹੀਂ ਬੋਲਣਾ ਚਾਹੀਦਾ। ਸਾਡੇ ਕੋਲੇ ਇੱਕ ਰਸਨਾ ਹੈ, ਉਹ ਵੀ ਵਾਹਿਗੁਰੂ ਜੀ ਦਾ ਨਾਮ ਨਹੀਂ ਜਪਦੀ, ਪਰ ਜਿਹੜੇ ਗੁਰਸਿੱਖ ਨੇ ਖਾਲਸਾ ਜੀ, ਉਹ ਸਾਰਿਆਂ ਰੋਮਾਂ ਨੂੰ ਜ਼ਬਾਨ ਬਣਾ ਲੈਂਦੇ। ਇੱਕ ਦੋ ਜੀਭੋ ਲੱਖ ਹੋਹੇ, ਲੱਖ ਹੋਵੈ ਲੱਖ ਵੀਸ, ਲੱਖ ਲੱਖ ਗੇੜਾ ਆਖੀਐ ਏਕ ਨਾਮ ਜਗਦੀਸ਼। ਸੋ ਇਹ ਵੀ ਅਵਸਥਾ ਹੈ, ਸਾਰਿਆਂ ਨੂੰ ਪ੍ਰਾਪਤ ਨਹੀਂ ਹੁੰਦੀ। ਇੱਥੇ ਮਹਾਰਾਜ ਨੇ ਮੰਗ ਕੀਤੀ ਆ ਵੀ ਮੈਨੂੰ ਕਰੋੜਾਂ ਲੱਖਾਂ ਜੀਭਾਂ ਮਿਲ ਜਾਣ, ਪਰ ਖਾਲਸਾ ਜੀ ਜਿਹੜੇ ਰੋਮ ਹਨ ਇਹ ਜੀਭਾਂ ਬਣਾ ਲੈਂਦੇ ਗੁਰਸਿੱਖ। ਤੇ ਦੂਸਰੀ ਗੱਲ ਆਪਣਾ ਪ੍ਰੈਕਟੀਕਲ ਦਸੀਏ ਤੇ ਖਾਲਸਾ ਜੀ ਜਪਜੀ ਸਾਹਿਬ ਦਾ ਅਭਿਆਸ ਕਰਨ ਲੱਗ ਪਓ। ਤੁਹਾਨੂੰ ਇੱਕ ਤਰੀਕਾ ਦੱਸ ਦਿੰਦਾ, ਜਿਹੜੇ ਬੰਦੇ ਇਹ ਚੀਜ਼ ਨੂੰ ਨਹੀਂ ਮੰਨਦੇ, ਜਪਜੀ ਸਾਹਿਬ ਦਾ ਪਾਠ ਕਰਨ ਲੱਗ ਪਓ ਲਗਾਤਾਰ 6 ਮਹੀਨੇ 5 ਪਾਠ ਜਾਂ 10 ਪਾਠ ਕਰੋ ਲਗਾਤਾਰ, ਨਾਗਾ ਨਹੀਂ ਪਾਉਣਾ। 6 ਮਹੀਨੇ ਤੋਂ ਬਾਅਦ ਖਾਲਸਾ ਜੀ ਜਪਜੀ ਸਾਹਿਬ ਦਾ ਪਾਠ ਜਿਹੜਾ 2.5 ਮਿੰਟਾਂ ਤੋਂ ਪਹਿਲਾਂ ਤੁਸੀਂ ਕਰ ਲਓਗੇ। ਇਹ ਰਸਨਾ ਦੀ ਐਸੀ ਸਪੀਡ ਬਣ ਜਾਂਦੀ ਹੈ, ਕੰਠ ਦੀ ਸਪੀਡ ਬਣ ਜਾਂਦੀ ਹੈ ਖਾਲਸਾ ਜੀ, ਪਾਠ ਚਲਤ ਹੋ ਜਾਂਦਾ ਤੇ ਮਹਾਰਾਜ ਦੀ ਕਿਰਪਾ ਨਾਲ ਹੋਣ ਲੱਗ ਪੈਂਦਾ। ਇਸੇ ਪ੍ਰਕਾਰ ਜਿਹੜੇ ਗੁਰਸਿੱਖ ਨੇ, ਇੱਕ ਵਾਰ ਦਾਸ ਨੂੰ ਇੱਕ ਗੁਰਮੁਖ ਮਿਲਿਆ ਸੀ ਤੇ ਅੱਜ ਤੋਂ ਕੁਝ ਖਾਲਸਾ ਜੀ 12-14 ਸਾਲ ਪਹਿਲਾਂ ਦੀ ਗੱਲ ਹੋਵੇਗੀ। ਉਹਨੇ ਦੱਸਣਾ ਕੀਤਾ ਸੀ ਵੀ ਮੈਂ 18.5 ਮਿੰਟਾਂ ਦੇ ਵਿੱਚ ਵਿੱਚ ਸ੍ਰੀ ਸੁਖਮਨੀ ਸਾਹਿਬ ਦਾ ਪਾਠ ਕਰ ਲੈਣਾ, 18.5 ਮਿੰਟਾਂ ਦੇ ਵਿੱਚ। ਤੇ ਉਹ ਤੇ ਸਾਧੂ ਨੇ, ਪੂਰਾ ਸਾਧੂ ਹੋਇਆ ਖਾਲਸਾ ਜੀ, ਬਾਬਾ ਅਤਰ ਸਿੰਘ ਸਾਹਿਬ ਮਸਤੂ ਵਾਲੇ ਵਾਲੇ, ਤੇ ਉਹ 35 ਪਾਠ ਕਰਿਆ ਕਰਦੇ ਸੀ। ਸੋ ਆਪਾਂ ਵੀ ਸ੍ਰੀ ਸੁਖਮਨੀ ਸਾਹਿਬ ਦਾ ਪਾਠ ਕਰਿਆ ਕਰੀਏ ਖਾਲਸਾ ਜੀ। ਜਿਨ੍ਹਾਂ ਦੇ ਘਰਾਂ ਦੇ ਵਿੱਚ ਬਰਕਤ ਨਹੀਂ ਪੈਂਦੀ, ਜਿਨ੍ਹਾਂ ਦੇ ਕੰਮਕਾਜ ਖਾਲਸਾ ਜੀ ਨਹੀਂ ਚੱਲਦੇ, ਉਹ ਕੋਸ਼ਿਸ਼ ਕਰਦੇ ਆ ਵਿਚਾਰੇ ਪਰ ਫਿਰ ਉੱਥੇ ਹੀ ਆ ਜਾਂਦੇ ਆ। ਉਹ ਸ੍ਰੀ ਸੁਖਮਨੀ ਸਾਹਿਬ ਦਾ ਪਾਠ ਰੋਜ਼ ਕਰੋ ਆਨੰਦ ਨਾਲ, ਪੋਥੀ ਹੱਥ ਵਿੱਚ ਲੈ ਕੇ ਅਦਬ ਸਤਿਕਾਰ ਨਾਲ ਲਾਗੇ ਜਲ ਰੱਖ ਕੇ ਸ੍ਰੀ ਸੁਖਮਨੀ ਸਾਹਿਬ ਦਾ ਪਾਠ ਜਿਹੜਾ ਬੋਲ ਕੇ ਕਰੋ। ਉਹ ਹੌਲੀ ਹੌਲੀ ਮਹਾਰਾਜ ਕਲਾ ਵਰਤਾਉਣਗੇ, ਸਤਿਗੁਰੂ ਮਿਹਰਾਂ ਕਰਨਗੇ, ਕੰਮਕਾਜ ਚੱਲਣਗੇ, ਚੜ੍ਹਦੀ ਕਲਾ ਹੋਵੇਗੀ। ਸੋ ਸਤਿਗੁਰੂ ਮਿਹਰਾਂ ਕਰਨ, ਭੁੱਲਾਂ ਦੀ ਖਿਮਾ ਖਾਲਸਾ ਜੀ ਬਖਸ਼ ਦੇਣੀ ਜੇ ਕੋਈ ਵਿਚਾਰ ਕਰਦੇ ਆ ਜੇ ਕਿਸੇ ਨੂੰ ਕੋਈ ਬੁਰਾ ਲੱਗੇ। ਇਹ ਮੈਂ ਤਾਂ ਕਰਕੇ ਬੇਨਤੀ ਵਿੱਚ ਕਰ ਲਈ ਹੈ ਕਿਉਂਕਿ ਕਈਆਂ ਨੂੰ ਖਾਲਸਾ ਜੀ ਸ਼ਬਦ ਚੰਗੇ ਨਹੀਂ ਲੱਗਦੇ। ਉਹ ਫਿਰ ਮੈਸੇਜ ਕਰਕੇ ਕਹਿੰਦੇ ਆ ਕਿ ਤੁਸੀਂ ਆਹ ਜਿਹੜਾ ਗਲਤ ਬੋਲਤਾ ਹੈ, ਉਹ ਗਲਤ ਬੋਲਤਾ ਹੈ। ਮਹਾਰਾਜ ਜਾਣੀ ਜਾਣ, ਬੁਲਾਉਣ ਵਾਲਾ ਦਾਤਾ ਹੈ। ਤੇ ਆਓ ਖਾਲਸਾ ਜੀ ਅੱਜ ਦੀ ਹੱਡ ਬੀਤੀ ਜਿਹੜੀ ਸਰਵਣ ਕਰੀਏ। ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰੂ ਮਹਾਰਾਜ ਦੀ ਕਿਰਪਾ ਸਦਕਾ ਜੋ ਆਈ ਹੈ, ਧੰਨ ਬਾਬਾ ਦੀਪ ਸਿੰਘ ਸਾਹਿਬ, ਧੰਨ ਬਾਬਾ ਨੋਹਰ ਸਿੰਘ ਸਾਹਿਬ, ਜਿਨ੍ਹਾਂ ਨੇ ਮਿਹਰਾਂ ਕੀਤੀਆਂ, ਤਰਸ ਕੀਤਾ ਹੈ ਖਾਲਸਾ ਜੀ। ਆਓ ਮਹਾਰਾਜ ਦੀ ਰਹਿਮਤ ਕਿਰਪਾ ਨਾਲ ਸਰਵਣ ਕਰਨਾ ਕਰੀਏ। ਇਹ ਹੱਡ ਬੀਤੀ ਇੱਕ ਮਾਤਾ ਜੀ ਸੁਣਾਉਂਦੇ ਆ ਕਿ ਕਹਿੰਦੇ ਕਿ ਮੈਂ ਜਿੱਦਾਂ ਵੇਖੋ ਵੇਖੀ ਨਹੀਂ ਕੋਈ ਜਾਂਦਾ ਸੇਵਾ ਕਰਨ ਵਾਸਤੇ, ਮੈਂ ਇਵੇਂ ਗਈ ਸਾਂ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਤੇ ਬੜੀ ਬਾਬਾ ਦੀਪ ਸਿੰਘ ਸਾਹਿਬ ਨੇ ਮਿਹਰ ਕੀਤੀ, ਕਲਾ ਵਰਤਾਈ, ਸਤਿਗੁਰਾਂ ਦੀ ਮਿਹਰਾਂ ਹੋਈਆਂ, ਘਰ ਵਿੱਚ ਬਰਕਤਾਂ ਆਈਆਂ। ਤੇ ਉਹਨਾਂ ਨੇ ਦੱਸਣਾ ਕੀਤਾ, ਕਹਿੰਦੇ ਵੀ ਮੇਰੇ ਦੋ ਪੁੱਤ ਨੇ।
ਤੇ ਇੱਕ ਮੇਰੀ ਧੀ ਹੈ। ਤੇ ਮਹਾਰਾਜ ਦੀ ਕਿਰਪਾ ਸਦਕਾ ਸ਼ੁਰੂ ਤੋਂ ਹੀ ਸਾਡਾ ਕੰਮ ਜਿਹੜਾ ਸੀ, ਅਸੀਂ ਦੋਧੀ ਹਾਂ, ਵੀ ਦੁੱਧ ਪਾਉਂਦੇ ਆ, ਡੰਗਰ ਘਰੇ ਰੱਖੇ ਹੋਏ ਆ, ਕਾਫੀ ਡੰਗਰ ਆ ਸਾਡੇ ਕੋਲੇ, 40-45 ਦੇ ਕਰੀਬ ਡੰਗਰ ਨੇ। ਦੋ ਬੰਦੇ ਕੰਮ ਕਰਨ ਵਾਲੇ ਨੇ, ਬਾਕੀ ਸਭ ਮੇਰੇ ਬੱਚੇ ਕੰਮ ਕਰਦੇ ਆ, ਮੇਰਾ ਘਰ ਵਾਲਾ ਜਿਹੜਾ ਆ ਉਹ ਕੰਮ ਕਰਾਉਂਦਾ। ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਆਪਣੀ ਡੇਅਰੀ ਹੈ ਤੇ ਬਹੁਤ ਸੋਹਣਾ ਕੰਮਕਾਜ ਚੱਲਦਾ ਸੀ। ਕਹਿੰਦੇ ਪਤਾ ਨਹੀਂ ਕੀ ਕਲਾ ਵਰਤੀ, ਕਿਹੋ ਜਿਹੀ ਖੇਡ ਵਰਤੀ, ਸਮਾਂ ਪਲਟਿਆ, ਜਿਹੜੇ ਡੰਗਰ ਸੀ ਉਹ ਅੱਗੇ ਬਣਨੋਂ ਹਟ ਗਏ। ਤੇ ਐਵੇਂ ਘਰ ਦੇ ਵਿੱਚ ਦਿੱਕਤ ਆਉਣ ਲੱਗ ਪਈ। ਮਹਿੰਗੀਆਂ ਮਹਿੰਗੀਆਂ ਮੱਝਾਂ ਤੇ ਮਹਿੰਗੀਆਂ ਮਹਿੰਗੀਆਂ ਜਿਹੜੀਆਂ ਗਾਈਆਂ ਸੀ, ਉਹ ਇੱਕ ਇੱਕ ਦੋ ਦੋ ਸੂਏ ਸੂਈਆਂ ਸਨ, ਜਦੋਂ ਸਾਡੇ ਘਰੇ ਆ ਗਈਆਂ ਬਾਅਦ ਵਿੱਚ ਬਣੀਆਂ ਹੀ ਨਹੀਂ, ਅੱਗੇ ਸੂਈਆਂ ਨਹੀਂ। ਤੇ ਮੇਰਾ ਘਰ ਵਾਲਾ ਜਿਹੜਾ ਵੀ ਟੈਨਸ਼ਨ ਲੈਂਦਾ ਸੀ ਵੀ ਪੈਸੇ ਜ਼ਿਆਦਾ ਖਰਚ ਕਰ ਲਏ ਆ ਤੇ ਫਾਇਦਾ ਕੋਈ ਨਹੀਂ ਹੋਇਆ, ਹੁਣ ਕੀ ਕਰੀਏ। ਹੌਲੀ ਹੌਲੀ ਕਰਦਿਆਂ ਕਰਦਿਆਂ ਜਿਹੜੇ ਡੰਗਰ ਸਾਡੇ ਆਪਣੇ ਘਰ ਦੇ ਸੀ ਪੁਰਾਣੇ, ਉਹ ਵੀ ਦਿੱਕਤ ਦੇਣ ਲੱਗ ਪਏ, ਉਹਨਾਂ ਦੇ ਵਿੱਚ ਵੀ ਮੁਸ਼ਕਲ ਆਉਣ ਲੱਗ ਪਈ। ਫਿਰ ਕਹਿੰਦੇ ਮੈਨੂੰ ਲੱਗਾ ਵੀ ਘਰ ਦੇ ਵਿੱਚ ਕੋਈ ਨਾ ਕੋਈ ਤੇ ਜਿਹੜੀ ਕਲਾ ਵਰਤ ਗਈ ਹੈ, ਕੋਈ ਮਾੜਾ ਸਮਾਂ ਸਿਰ ਤੇ ਆ ਗਿਆ। ਕਿਉਂਕਿ ਖਾਲਸਾ ਜੀ ਇਹ ਵੀ ਸੰਕੇਤ ਦਿੰਦਾ, ਜਿਸ ਵੇਲੇ ਬਾਣੀ ਦਾ ਜਾਪ ਛੱਡ ਦਈਏ, ਬਾਣੀ ਪੜ੍ਹਨੀ ਛੱਡ ਦਈਏ, ਉਸ ਵੇਲੇ ਮਹਾਰਾਜ ਸੱਚੇ ਪਾਤਸ਼ਾਹ ਫਿਰ ਉਹਨੂੰ ਕਹਿੰਦੇ ਭਾਈ ਤੂੰ ਤੇ ਜਾਪ ਜਪ ਹੀ ਨਹੀਂ ਕਰਦਾ, ਕੋਈ ਅਭਿਆਸ ਹੀ ਨਹੀਂ ਕਰਦਾ। ਰੱਬ ਨੂੰ ਯਾਦ ਕਰਨਾ ਖਾਲਸਾ ਜੀ, ਉਹਦੇ ਨਾਲ ਜਿਹੜਾ ਹੈ ਇੱਕ ਤੇ ਸਾਡਾ ਅੱਗਾ ਸਾਫ਼ ਹੁੰਦਾ, ਸਾਡੇ ਕਰਮ ਕੱਟੇ ਜਾਂਦੇ ਆ, ਇੱਕ ਖਾਲਸਾ ਜੀ ਸਾਨੂੰ ਮਹਾਰਾਜ ਦੇ ਘਰੋਂ ਦਾਤਾਂ ਪ੍ਰਾਪਤ ਹੁੰਦੀਆਂ। ਤੇ ਇਹ ਮਾਤਾ ਜੀ ਦੱਸਦੇ ਕਿ ਮੈਂ ਜਿੱਦਾਂ ਨਾ ਸਾਡੇ ਲਾਗੇ ਗਵਾਂਢੀਆਂ ਦੇ ਵਿੱਚੋਂ ਮੁੰਡਾ ਬਹੁਤ ਚੰਗਾ ਸਕੂਲ ਦੀ ਬੱਸ ਚਲਾਉਂਦਾ, ਤੇ ਉਹ ਐਤਵਾਰ ਸਕੂਲ ਦੀ ਬੱਸ ਖੜਦਾ ਹੁੰਦਾ ਸੀ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਚੁਪਹਿਰੇ ਤੇ। ਉਹਦੇ ਕੋਈ ਕਾਰਜ ਮਹਾਰਾਜ ਨੇ ਕੀਤੇ ਸੀ ਤੇ ਉਹਨੇ ਇਹੋ ਅਰਦਾਸ ਕੀਤੀ ਸੀ ਵੀ ਮੈਂ ਐਤਵਾਰ ਮਹਾਰਾਜ ਜ਼ਰੂਰ ਸੰਗਤ ਲੈ ਕੇ ਆਇਆ ਕਰੂੰਗਾ। ਤੇ ਉਹ ਲਾਗੋਂ ਪਿੰਡ ਦੇ ਵਿੱਚੋਂ ਹੋਰ ਵੀ ਲੋਕ ਜਾਂਦੇ ਸੀ। ਕਹਿੰਦੇ ਮੈਂ ਨਾ ਇੱਦਾਂ ਕਹਿਣਾ ਵੀ ਘਰੇ ਵਿਹਲੀ ਨੇ ਕੀ ਕਰਨਾ, ਚਲੋ ਇਹਨਾਂ ਨਾਲ ਚੱਲਦੇ ਹਾਂ। ਵੇਖਾ ਵੇਖੀ ਦੇ ਵਿੱਚ ਚਲੀ ਗਈ ਮੈਂ ਕਿ ਮੈਂ ਵੀ ਜਾਇਆ ਕਰੂੰਗਾ। ਕੋਈ ਮਨ ਵਿੱਚ ਇੱਛਾ ਨਹੀਂ ਸੀ ਵੀ ਘਰ ਵਿੱਚ ਇੱਦਾਂ ਦੀ ਹੁਣ ਹਾਲਤ ਹੋ ਗਈ ਆ ਵੀ ਅੱਗੇ ਡੰਗਰ ਜਿਹੜੇ ਉਹ ਬਣਦੇ ਨਹੀਂ, ਕੰਮਕਾਜ ਜਿਹੜਾ ਉਹ ਘਟਣ ਲੱਗ ਪਿਆ, ਇਹ ਇੱਛਾ ਨਹੀਂ ਸੀ। ਕਹਿੰਦੀ ਮੈਂ ਵੇਖੋ ਵੇਖੀ ਗਈ, ਜਦੋਂ ਉੱਥੇ ਪਹੁੰਚੀ, ਉੱਥੇ ਜਾ ਕੇ ਸੰਗਤ ਵੇਖੀ, ਬਹੁਤ ਮਹਾਰਾਜ ਦੀ ਕਲਾ ਵਰਤੀ। ਕਹਿੰਦੇ ਅਸੀਂ ਸਮੇਂ ਤੋਂ ਪਹਿਲਾਂ ਪਹੁੰਚ ਕੇ ਜਾ ਕੇ ਉੱਥੇ ਬੈਠੇ, ਤੇ ਕਹਿੰਦੇ ਜਿੱਥੇ ਮੈਂ ਬੈਠੀ ਸਾਂ ਨਾ, ਉੱਥੇ ਬੀਬੀਆਂ ਦਾ ਝੁੰਡ ਸੀ, 8-9 ਬੀਬੀਆਂ ਬੈਠੀਆਂ ਗੱਲਾਂ ਕਰਦੀਆਂ ਸੀ। ਬਾਕੀ ਜਿਹੜਾ ਸਾਡੇ ਨਾਲ ਬੱਸ 'ਚ ਆਏ ਸੀ ਉਹ ਹੋਰ ਜਗ੍ਹਾ ਬਹਿ ਗਏ, ਮੈਨੂੰ ਹੋਰ ਜਗ੍ਹਾ ਮਿਲੀ। ਤੇ ਪੋਥੀਆਂ ਜਿਹੜੀਆਂ ਲੈ ਕੇ ਬੀਬੀਆਂ ਬੈਠੀਆਂ ਸੀ ਸਮੇਂ ਤੋਂ ਪਹਿਲਾਂ ਹੀ। ਤੇ ਕਹਿੰਦੇ ਉਹ ਗੱਲਾਂ ਕਰਨ, ਉਹਨਾਂ ਦੇ ਵਿੱਚੋਂ ਇੱਕ ਬੀਬੀ ਕਹਿੰਦੀ ਕਿ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਮੈਨੂੰ ਆਈ ਨੂੰ ਅਜੇ ਮਹੀਨਾ ਵੀ ਨਹੀਂ ਹੋਇਆ, ਤੇ ਬਾਬਾ ਦੀਪ ਸਿੰਘ ਸਾਹਿਬ ਨੇ ਮੇਰੇ ਉਹ ਕੰਮ ਕਰ ਦਿੱਤੇ ਜਿਹੜੇ 10-10, 12-12 ਸਾਲ ਹੋ ਗਏ, 15-15 ਸਾਲ ਹੋ ਗਏ ਸਾਡੇ ਹੁੰਦੇ ਨਹੀਂ ਸੀ। ਤੇ ਹੁਣ ਮੈਂ ਮਹਾਰਾਜ ਦੇ ਚਰਨਾਂ ਵਿੱਚ ਇਹੋ ਹੀ ਅਰਦਾਸ ਕਰਦੀ ਹਾਂ। ਤੇ ਦੂਜੀ ਬੀਬੀ ਕਹਿੰਦੀ, ਇੱਕ ਕਹਿੰਦੀ ਵੀ ਮੇਰੀ ਧੀ ਦਾ ਰਿਸ਼ਤਾ ਨਹੀਂ ਸੀ ਹੁੰਦਾ, ਤੇ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਮੈਂ 2 ਵਾਰ ਆਈ ਹਾਂ ਤੇ ਮਹਾਰਾਜ ਦੀ ਰਹਿਮਤ ਨਾਲ ਰਿਸ਼ਤਾ ਹੋ ਗਿਆ। ਕਹਿੰਦੀ ਮੈਂ ਜਦੋਂ ਇਹ ਗੱਲਾਂ ਸੁਣੀਆਂ ਤੇ ਮੇਰੇ ਮਨ ਵਿੱਚ ਹੋਇਆ ਵੀ ਮਨਾ ਵੀ ਮੈਨੂੰ ਤੇ ਮਹਾਰਾਜ ਜਿੱਦਾਂ ਆਪ ਖਿੱਚ ਕੇ ਲਿਆਏ ਆ ਇੱਥੇ, ਵੀ ਮੇਰੀ ਤੇ ਕੋਈ ਇੱਛਾ ਹੀ ਨਹੀਂ ਸੀ।
ਤੇ ਮਹਾਰਾਜ ਨੇ ਮੇਰੇ ਤੇ ਆਪ ਕਲਾ ਵਰਤਾਈ ਹੈ। ਕਹਿੰਦੀ ਮੈਂ ਅਰਦਾਸ ਕੀਤੀ ਮਨ ਅੰਦਰ ਕਿ ਬਾਬਾ ਦੀਪ ਸਿੰਘ ਸਾਹਿਬ ਜੀ, ਇਹ ਜਿਹੜੀ ਕਲਾ ਤੁਸੀਂ ਵਰਤਾਈ ਹੈ, ਜਿਹੜੀਆਂ ਗੱਲਾਂ ਤੁਸੀਂ ਸੁਣਾਈਆਂ ਸੰਗਤ ਦੀਆਂ, ਮਹਾਰਾਜ ਕਿਰਪਾ ਕਰੋ, ਮੇਰੇ ਤੇ ਵੀ ਮਿਹਰ ਕਰੋ। ਸਾਡੇ ਘਰ ਮਹਾਰਾਜ ਗਰੀਬੀ ਵਾਲਾ ਪਹਿਰਾ ਹੋਣ ਡਿਆ ਕਿ ਸਾਡੇ ਡੰਗਰ ਅੱਗੇ ਬਣਦੇ ਨਹੀਂ, ਸਾਨੂੰ ਵੇਚਣੇ ਪੈ ਰਹੇ ਆ। ਤੇ ਜਾਂ ਖਾਲਸਾ ਜੀ ਜਦੋਂ ਡੰਗਰ ਨਹੀਂ ਬਣਦਾ ਫਿਰ ਉਹ ਬੁੱਚੜ ਲੈ ਜਾਂਦੇ ਆ, ਉਹ ਮਾਰ ਕੇ ਡੰਗਰ ਤੇ ਫਿਰ ਮਾਸ ਖਾਂਦੇ ਆ। ਤੇ ਮਾਤਾ ਕਹਿੰਦੀ ਸੀ ਵੀ ਅਸੀਂ ਨਹੀਂ ਚਾਹੁੰਦੇ ਵੀ ਸਾਡੇ ਘਰੋਂ ਕੋਈ ਇਦਾਂ ਡੰਗਰ ਜਾਵੇ। ਕਹਿੰਦੇ ਮੈਂ ਅਰਦਾਸ ਕੀਤੀ ਮਹਾਰਾਜ ਦੇ ਚਰਨਾਂ ਵਿੱਚ, ਬਾਬਾ ਦੀਪ ਸਿੰਘ ਸਾਹਿਬ ਜੀ, ਜਿੱਦਾਂ ਮਾਈਆਂ ਕਹਿੰਦੀਆਂ, ਕੋਈ ਕਹਿੰਦੀ ਮੈਨੂੰ ਇੰਨਾ ਚਿਰ ਹੋ ਗਿਆ, ਇੱਕ ਮਾਈ ਕਹਿੰਦੀ ਮੈਂ 2 ਵਾਰੀ ਆਈ, ਮੇਰੇ ਤੇ ਕਿਰਪਾ ਹੋ ਗਈ। ਜੇ ਤੁਸੀਂ ਮੇਰੇ ਤੇ ਵੀ ਕਿਰਪਾ ਕਰ ਦਿਓ ਮਹਾਰਾਜ, ਮਿਹਰਾਂ ਕਰ ਦਿਓ, ਜਿਹੜੇ ਸਾਡੇ ਡੰਗਰ ਮਹਾਰਾਜ ਫੰਡੜ ਹੋਏ ਆ ਵੀ ਮਹਾਰਾਜ ਉਹਨਾਂ ਤੇ ਕਿਰਪਾ ਕਰੋ, ਬਣ ਜਾਣ। ਸੋ ਐਵੇਂ ਅਰਦਾਸ ਮਾਤਾ ਕਹਿੰਦੀ ਕੀਤੀ ਮਹਾਰਾਜ ਦੇ ਚਰਨਾਂ ਵਿੱਚ। ਤੇ ਉਸ ਤੋਂ ਬਾਅਦ ਖਾਲਸਾ ਜੀ ਮਾਤਾ ਦਾ ਪ੍ਰੇਮ ਬਣ ਗਿਆ। ਮਾਤਾ ਇੱਕ ਵਾਰ ਆਈ, ਅਗਲੇ ਐਤਵਾਰ ਫਿਰ ਆਈ, ਫਿਰ ਸੰਗਤ ਰੂਪ ਵਿੱਚ ਪ੍ਰੇਮ ਵਧਣ ਲੱਗ ਪਿਆ, ਆਉਣ ਲੱਗ ਪਈ ਬਾਬਾ ਦੀਪ ਸਿੰਘ ਸਾਹਿਬ ਦੇ ਘਰ। ਹੁਣ ਉਹ ਮਾਤਾ ਜੀ ਦੱਸਦੇ, ਕਹਿੰਦੇ ਸੱਚੀ ਉਹ ਗੱਲ ਹੈ ਵੀ ਸਵਾ ਮਹੀਨੇ ਦੇ ਵਿੱਚ ਜਿੰਨੇ ਹੋਣਗੇ ਜਾਪ ਲਾ ਲਓ ਤੁਸੀਂ ਆਪੇ, ਹਰ ਐਤਵਾਰ ਕੱਢ ਲਓ, ਪੰਜ ਹੁੰਦੇ ਜਾਂ 6 ਹੁੰਦੇ ਆ। ਤੇ ਕਹਿੰਦੀ ਮੇਰੇ ਮਨ ਵਿੱਚ ਸੀ ਵੀ ਮਹਾਰਾਜ ਕਲਾ ਵਰਤਾਓ, ਸਵਾ ਮਹੀਨਾ ਤੇ ਮੈਂ ਸੇਵਾ ਕਰੂੰਗੀ, ਉਹ ਤੋਂ ਪਹਿਲਾਂ ਪਹਿਲਾਂ ਜੇ ਤੁਸੀਂ ਕਲਾ ਵਰਤਾਤੀ ਤੇ ਮੈਂ ਪੱਕੀ ਆਊਂਗੀ। ਕਹਿੰਦੇ ਮੈਂ ਅਰਦਾਸ ਇਹ ਕੀਤੀ ਸੀ। ਕਹਿੰਦੇ ਸਤਿਗੁਰਾਂ ਦੀ ਕਿਰਪਾ ਨਾਲ ਨਾ ਜਿੱਦਾਂ ਸਵਾ ਮਹੀਨਾ ਹੋਣ ਜਿਹੜਾ ਲਾਸਟ ਚੁਪਹਿਰਾ ਕੱਟਿਆ, ਉਸ ਤੋਂ ਬਾਅਦ ਮਹਾਰਾਜ ਦੀ ਕਲਾ ਵਰਤੀ, ਸਤਿਗੁਰਾਂ ਦੀ ਕਿਰਪਾ ਨਾਲ 10 ਦਿਨਾਂ ਦੇ ਵਿੱਚ ਸਾਡੇ 12 ਡੰਗਰ ਜਿਹੜੇ ਸੀ ਖਾਲਸਾ ਜੀ, ਉਹ ਅੱਗੇ ਬਣਨ ਨੂੰ ਤਿਆਰ ਹੋ ਗਏ। ਮਹਾਰਾਜ ਦੀ ਕਲਾ ਵਰਤ ਗਈ, ਸਤਿਗੁਰਾਂ ਦੀ ਮਿਹਰ ਹੋ ਗਈ। ਨਾ ਕੋਈ ਉਹਨਾਂ ਨੂੰ ਦਵਾਈ ਦਿੱਤੀ, ਨਾ ਕੋਈ ਉਹਨਾਂ ਨੂੰ ਕੋਈ ਖੁਰਾਕ ਪਾਈ, ਮਹਾਰਾਜ ਨੇ ਆਪ ਹੀ ਕਲਾ ਵਰਤਾਤੀ। ਬਾਬਾ ਦੀਪ ਸਿੰਘ ਸਾਹਿਬ ਦੀ ਮਿਹਰਾਂ ਨਾਲ ਘਰ ਵਿੱਚ ਦੁੱਧ ਆ ਗਿਆ। ਸੋ ਸਤਿਗੁਰਾਂ ਨੇ ਰਹਿਮਤ ਕੀਤੀ। ਉਹ ਮਾਤਾ ਕਹਿੰਦੀ ਮੇਰੀ ਇਹ ਹੱਡ ਬੀਤੀ ਆ, ਸੰਗਤ ਨੂੰ ਜ਼ਰੂਰ ਸੁਣਾਇਓ। ਤੇ ਖਾਲਸਾ ਜੀ ਇਸ ਕਰਕੇ ਆਪ ਜੀ ਨਾਲ ਸਾਂਝੀ ਕਰ ਰਿਹਾ, ਕਿਉਂਕਿ ਜਿਹੜਾ ਨਾਮ ਜਪਦਾ, ਸੰਗਤੀ ਰੂਪ ਵਿੱਚ ਨਾਮ ਜਪਣਾ, ਉਹਦਾ ਬਹੁਤ ਲਾਭ ਹੈ। ਹਰ ਰਾਮ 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 ਰਾਮਾ ਜਪ ਪੂਰਨ ਹੋਏ ਕਾਮਾ। ਮਹਾਰਾਜ ਕਹਿੰਦੇ ਜਿਹੜਾ ਮੁਖ ਦੇ ਨਾਲ ਵਾਹਿਗੁਰੂ ਵਾਹਿਗੁਰੂ ਰਾਮ ਰਾਮ ਅੱਲਾ ਅੱਲਾ ਗਾਉਂਦਾ, ਸੰਗਤੀ ਰੂਪ ਵਿੱਚ ਬਹਿ ਕੇ ਗਾਉਂਦਾ, ਕਹਿੰਦੇ ਉਹ ਜਿੱਦਾਂ ਜਿੱਦਾਂ ਜਪਦਾ ਤਿਉਂ ਤਿਉਂ ਉਹਦੇ ਕਾਰਜ ਜਿਹੜੇ ਪੂਰੇ ਹੋਣ ਲੱਗ ਪੈਂਦੇ। ਸਤਿਗੁਰੂ ਮਹਾਰਾਜ ਕਹਿੰਦੇ ਇਹ ਇਕੱਲਾ ਕਾਰਜ ਹੀ ਪੂਰਾ ਨਹੀਂ ਹੁੰਦਾ ਖਾਲਸਾ ਜੀ, ਸੰਗਤ ਵਿੱਚ ਬਹਿ ਕੇ ਜਪਿਆ, ਸੰਗਤ ਵਿੱਚ ਬੈਠਿਆਂ ਹੋਇਆਂ ਜਿਹਨੇ ਜਾਪ ਕੀਤਾ, ਅਭਿਆਸ ਕੀਤਾ, ਮਹਾਰਾਜ ਕਹਿੰਦੇ ਰਾਮ ਗੋਬਿੰਦ ਜਪਿੰਦਿਆਂ ਹੋਆ ਮੁਖ ਪਵਿੱਤਰ, ਹਰ ਜਸ ਸੁਣੀਐ ਜਿਸ ਤੇ ਸੋਈ ਭਾਈ ਮਿੱਤਰ। ਉਥੇ ਖਾਲਸਾ ਜੀ ਇਹ ਜਪ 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 ਜਾਪ ਕਰਦੇ ਆ, ਮੁਖ ਜਿਹੜਾ ਪਵਿੱਤਰ ਹੋ ਜਾਂਦਾ। ਤੇ ਸਤਿਗੁਰੂ ਦੀ ਕਿਰਪਾ ਨਾਲ ਜਿਹਦੇ ਕੋਲ ਆਪਾਂ ਬਹਿ ਕੇ ਜਿੱਥੇ ਜਾਪ ਕਰਦੇ ਆ, ਉੱਥੇ ਆਪਣੇ ਆਪ ਖਾਲਸਾ ਜੀ ਮਿੱਤਰ ਬਣ ਜਾਂਦੇ। ਸੋ ਐਸੀ ਸਤਿਗੁਰਾਂ ਦੀ ਕਲਾ ਕਿਰਪਾ ਵਰਤਦੀ ਹੈ। ਇੱਕ ਹੱਡ ਬੀਤੀ ਮਹਾਰਾਜ ਕਿਰਪਾ ਕਰਨ, ਜੇ ਕੱਲ ਨੂੰ ਸੁਣਾ ਹੋਈ ਤੇ ਜ਼ਰੂਰ ਸੁਣਾਵਾਂਗਾ। ਦਾਸ ਨੇ ਪਰਸੋਂ ਸੁਣੀ ਸੀ।
ਵੀ ਖਾਲਸਾ ਜੀ, ਉਹ ਵੀਰ ਦਾ ਕੋਈ ਸਹਾਈ ਨਹੀਂ ਸੀ, ਕਿਸੇ ਨੇ ਬਾਂਹ ਨਹੀਂ ਉਹਦੀ ਗਰੀਬ ਦੀ ਫੜੀ ਤੇ ਉਹਨੂੰ ਸੰਗਤ ਵਿੱਚੋਂ ਹੀ ਐਸਾ ਇੱਕ ਗੁਰਸਿੱਖ ਮਿਲਿਆ ਤੇ ਉਹਨੇ ਉਹਦੇ ਸਾਰੇ ਕਾਜ ਸਵਾਰੇ। ਸੋ ਸਤਿਗੁਰੂ ਦੀਨ ਦੁਨੀ ਦੇ ਮਾਲਕ ਦੀ ਸੰਗਤ ਜਿਹੜੀ ਹੈ ਖਾਲਸਾ ਜੀ, ਇਹਦੇ ਵਿੱਚ ਭਾਈ ਮਿੱਤਰ ਬਣ ਜਾਂਦੇ। ਸੋ ਸਾਰਾ ਕੁਝ ਮਹਾਰਾਜ ਦੇ ਚਰਨਾਂ ਵਿੱਚੋਂ ਪ੍ਰਾਪਤ ਹੋ ਜਾਂਦਾ ਹੈ ਜੇ ਕੋਈ ਖਾਲਸਾ ਜੀ ਮਹਾਰਾਜ ਨੂੰ ਯਾਦ ਕਰੇ, ਮਹਾਰਾਜ ਨੂੰ ਸਿਮਰੀਏ, ਕਿਉਂਕਿ ਜਿਹਦੇ ਸਤਿਗੁਰੂ ਦੇ ਚਰਨਾਂ ਵਿੱਚੋਂ ਸਭੇ ਦਾਤਾਂ ਪ੍ਰਾਪਤ ਹੁੰਦੀਆਂ, ਜੇ ਉਹਦੀ ਸੰਗਤ ਵਿੱਚ ਜਾ ਕੇ ਸੰਗਤੀ ਰੂਪ ਵਿੱਚ ਜਾਪ ਕਰਾਂਗੇ ਤੇ ਮਹਾਰਾਜ ਦੀ ਕਲਾ ਜ਼ਰੂਰ ਵਰਤੇਗੀ। ਐਵੇਂ ਖਾਲਸਾ ਜੀ, ਇਹ ਮਾਤਾ ਜੀ ਨੇ ਦੱਸਣਾ ਕੀਤਾ ਵੀ ਮਹਾਰਾਜ ਦੀ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਕੱਲੇ ਡੰਗਰ ਹੀ ਨਹੀਂ ਬਣੇ। ਫਿਰ ਉਹ ਤੋਂ ਬਾਅਦ ਕੀ ਕਲਾ ਵਰਤਦੀ ਹੈ? ਕਹਿੰਦੇ ਮਹਾਰਾਜ ਦੀ ਕਿਰਪਾ ਨਾਲ ਨਾ ਜਿੱਦਾਂ ਜਿੱਦਾਂ ਮੈਂ ਚੁਪਹਿਰਿਆਂ ਤੇ ਜਾਂਦੀ ਰਹੀ, ਅਸੀਂ ਠੇਕੇ ਤੇ ਹੋਰ ਜ਼ਮੀਨ ਲੈ ਲਈ। ਜਿੱਦਾਂ ਜਿੱਦਾਂ ਚੁਪਹਿਰਿਆਂ ਤੇ ਜਾਂਦੀ ਰਹੀ, ਵੱਡੇ ਪੁੱਤ ਦਾ ਰਿਸ਼ਤਾ ਹੋ ਗਿਆ। ਕਹਿੰਦੇ ਇਹ ਵੀ ਕੰਮ ਸਾਰੇ ਅੜੇ ਹੋਏ ਸੀ ਘਰ ਦੇ ਵਿੱਚ, ਸਾਰੇ ਕੰਮ ਜਿਹੜੇ ਉਹ ਸਿੱਧੇ ਹੋਣ ਲੱਗ ਪਏ, ਮਹਾਰਾਜ ਦੀ ਕਲਾ ਵਰਤਣ ਲੱਗ ਪਈ। ਮਹਾਰਾਜ ਕਹਿੰਦੇ ਨੇ, ਥਿਰ ਘਰ ਬੈਸੋ ਹਰਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਤੁਸੀਂ ਭਾਈ ਆਨੰਦ ਵਿੱਚ ਬੈਠੋ, ਸੰਗਤੀ ਰੂਪ ਵਿੱਚ ਬਹਿ ਕੇ ਮਹਾਰਾਜ ਦਾ ਨਾਮ ਜਪੋ, ਸਾਰੇ ਕਾਜ ਸਵਾਰਨ ਵਾਲਾ ਮਹਾਰਾਜ ਆਪ ਹੈ। ਸੋ ਸਤਿਗੁਰੂ ਦੀਨ ਦੁਨੀ ਦੇ ਮਾਲਕ ਦੇ ਚਰਨਾਂ ਵਿੱਚ ਲੱਗੇ ਰਹੀਏ ਭਾਈ, ਮਹਾਰਾਜ ਤੋਂ ਮੁਖ ਨਾ ਮੋੜੀਏ। ਜਿਹੜਾ ਸਤਿਗੁਰਾਂ ਤੋਂ ਮੁਖ ਮੋੜਦਾ ਹੈ ਖਾਲਸਾ ਜੀ, ਉਹ ਕਿਰਤਘਣ ਹੋ ਜਾਂਦਾ। ਉਹ ਤੇ ਮਹਾਰਾਜ ਫਿਰ ਵਿਸ਼ਵਾਸ ਨਹੀਂ ਕਰਦੇ, ਭਰੋਸਾ ਨਹੀਂ ਕਰਦੇ। ਸੋ ਸਤਿਗੁਰਾਂ ਦੇ ਚਰਨੀ ਲੱਗੇ ਰਹੋ। ਔਖਾ ਸਮਾਂ ਹੈ, ਹੌਲੀ ਹੌਲੀ ਮਹਾਰਾਜ ਨੇ ਕੱਟ ਦੇਣਾ। ਬਾਣੀ ਦਾ ਪਹਿਰਾ ਵਧਾ ਲਓ ਜੇ ਔਖਾ ਸਮਾਂ ਹੈ। ਜਿਸ ਵੇਲੇ ਔਖੀ ਘੜੀ ਆ ਜਾਂਦੀ ਹੈ, ਜਾਪ ਜਪ ਵਧਾ ਲਓ। ਇਹ ਨਹੀਂ ਵੀ ਚਾਰ ਬਾਣੀਆਂ ਪੰਜ ਪੜ੍ਹਨੀਆਂ ਬਸ ਠੀਕ ਹੈ, ਉਸ ਵੇਲੇ ਜਾਪ ਵਧੇਰੇ ਕਰ ਲਓ। ਤੁਰਦੇ ਫਿਰਦੇ ਵਾਹਿਗੁਰੂ ਵਾਹਿਗੁਰੂ ਕਰੋ। ਮਾਲਾ ਮਹਾਰਾਜ ਦੇ ਚਰਨਾਂ ਵਿੱਚ ਸੁੱਖ ਲਓ ਕਿ ਸੱਚੇ ਪਾਤਸ਼ਾਹ ਜੀ, ਮੈਂ 6 ਮਾਲਾ ਮੂਲ ਮੰਤਰ ਦੀਆਂ ਕਰੂੰ, ਜਾਂ ਮੈਂ 20 ਮਾਲਾ ਗੁਰ ਮੰਤਰ ਦੀਆਂ ਕਰੂੰ, ਜਾਂ ਫਲਾਣੇ ਸ਼ਬਦ ਦੀਆਂ ਕਰੂੰ, ਜਾਂ ਆਹ ਵਾਲੇ ਸ਼ਬਦ ਦੀਆਂ ਕਰੂੰ, ਸਾਡੇ ਤੇ ਕਿਰਪਾ ਕਰ ਮਹਾਰਾਜ, ਦਇਆ ਕਰ ਵੀ ਸਾਡਾ ਕਾਰਜ ਸਫਲਾ ਹੋ ਜਾਵੇ, ਔਖੀ ਘੜੀ ਮਹਾਰਾਜ ਲੰਘ ਜਾਵੇ। ਐਵੇਂ ਕੀਤਿਆਂ ਖਾਲਸਾ ਜੀ ਫਿਰ ਗੁਰਸਿੱਖਾਂ ਦੀ ਮਹਾਰਾਜ ਬਾਂਹ ਫੜ ਲੈਂਦੇ, ਸਤਿਗੁਰ ਦੀ ਕਲਾ ਵਰਤ ਜਾਂਦੀ। ਜੇ ਜਪ ਜਾਪ ਹੀ ਨਹੀਂ ਕਰਾਂਗੇ ਤੇ ਫਿਰ ਸੁੱਖ ਕਿੱਥੋਂ ਭਾਲਾਂਗੇ? ਸੋ ਇੱਕ ਬੇਨਤੀ ਹੈ ਕਿ ਸ੍ਰੀ ਸੁਖਮਨੀ ਸਾਹਿਬ ਦਾ ਪਾਠ ਜਿਹੜਾ ਨਿੱਤਾ ਪ੍ਰਤ ਮਹਾਰਾਜ ਦੇ ਚਰਨਾਂ ਵਿੱਚ ਕਰਿਆ ਕਰੋ। ਸਤਿਗੁਰ ਦਇਆ ਕਰਨ, ਮਿਹਰਾਂ ਕਰਨ ਖਾਲਸਾ ਜੀ, ਭੁੱਲਾਂ ਦੀ ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।